ਤੇ ਦਿਨ ਪ੍ਰਤੀ ਦਿਨ ਅਸਮਾਨੀ ਚੜ੍ਹਦੇ ਜਾ ਰਹੇ ਨੇ ਸੋਨੇ ਦੇ ਰੇਟਾਂ ਨੂੰ ਲੈ ਕੇ ਦੱਸਦੇ ਕਿ ਸਵਰਨਕਾਰ ਸੰਘ ਦੇ ਸਾਬਕਾ ਪ੍ਰਧਾਨ ਕੁਲਦੀਪ ਸਿੰਘ ਅਤੇ ਖਰੀਦੋ ਫਰੋਖਤ ਕਰਨ ਵਾਲੇ ਗ੍ਰਾਹਕਾਂ ਦੇ ਨਾਲ ਵੀ ਗੱਲਬਾਤ ਕੀਤੀ ਗਈ। ਇਸ ਮੌਕੇ ਤੇ ਸਵਰਨਕਾਰ ਸੰਘ ਨੇ ਜਿਹੜਾ ਹੈ ਉਹਨਾਂ ਦੇ ਸਾਬਕਾ ਪ੍ਰਧਾਨ ਨੇ ਕਿਹਾ ਹੈ ਕਿ ਦਿਨ ਪ੍ਰਤੀ ਦਿਨ ਸੋਨੇ ਦੇ ਅਸਮਾਨੀ ਚੜ੍ਹਦੇ ਜਾ ਰਹੇ ਰੇਟਾਂ ਦੇ ਕਾਰਨ ਉਹਨਾਂ ਦੇ ਕਾਰੋਬਾਰ ਤੇ ਵੱਡਾ ਅਸਰ ਪਿਆ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਇਸ ਤਰ੍ਹਾਂ ਵਧਦੇ ਹੋਏ ਭਾਅ ਦੇ ਚਲਦਿਆਂ ਜੀਰਾ ਦੇ ਵਿੱਚ 46 ਦੁਕਾਨਦਾਰਾਂ ਦੇ ਵਿੱਚੋਂ 16 ਦੁਕਾਨਦਾਰ ਆਪਣਾ ਇਹ ਕਾਰੋਬਾਰ ਛੱਡ ਚੁੱਕੇ ਨੇ। ਇਸ ਤੋਂ ਇਲਾਵਾ ਗ੍ਰਾਹਕਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਵੀ ਇਹ ਗੱਲ ਜਿਹੜੀ ਹੈ ਕਹੀ ਕਿ ਦਿਨ ਪ੍ਰਤੀ ਦਿਨ ਵਧਦੇ ਜਾ ਰਹੇ ਸੋਨੇ ਦੇ ਰੇਟਾਂ ਦੇ ਕਾਰਨ ਉਹਨਾਂ ਨੂੰ ਵੀ ਭਾਰੀ ਦਿੱਕਤਾਂ ਅਤੇ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਵਿਆਹ ਦਾ ਸੀਜ਼ਨ ਚੱਲ ਰਿਹਾ ਤੇ ਵਿਆਹ ਸ਼ਾਦੀਆਂ ਦੇ ਵਿੱਚ ਸੋਨੇ ਦੇ ਗਹਿਣੇ ਪਾਉਣਾ ਲਾਜ਼ਮੀ ਹੁੰਦਾ ਹੈ। ਇਸੇ ਦੇ ਕਰਕੇ ਕਾਫੀ ਜ਼ਿਆਦਾ ਪਰੇਸ਼ਾਨੀਆਂ ਆ ਰਹੀਆਂ ਨੇ।
India news punjab ਦੇਖ ਰਹੇ ਹੋ। ਇਸ ਟਾਈਮ ਖੜੇ ਹਾਂ ਜੀਰਾ ਦੇ ਰੇਲਵੇ ਰੋਡ ਵਿਖੇ। ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਦਿਨ ਪ੍ਰਤੀ ਦਿਨ ਸੋਨੇ ਦੇ ਜਿਹੜੇ ਭਾਅ ਨੇ ਅਸਮਾਨਾਂ ਨੂੰ ਚੜ੍ਹਦੇ ਜਾ ਰਹੇ ਨੇ। ਜੇਕਰ ਅੱਜ ਦੇ ਰੇਟ ਦੀ ਗੱਲ ਕਰੀਏ ਤਾਂ ਕਰੀਬ 76,500 ਰੁਪਇਆ ਰੇਟ ਅੱਜ ਦਾ ਸੋਨੇ ਦਾ। ਹਾਲਾਂਕਿ ਨਵੇਂ ਭਾਅ ਆਉਣ ਵਾਲੇ ਨੇ। ਦਿਨ ਪ੍ਰਤੀ ਦਿਨ ਜਿਹੜੇ ਇਹਨਾਂ ਰੇਟਾਂ ਦੇ ਵਿੱਚ ਫਰਕ ਪੈਂਦਾ, ਲੇਕਿਨ ਇਹ ਫਰਕ ਹੇਠਲੇ ਪੱਧਰ ਤੇ ਨਹੀਂ ਆਉਂਦਾ, ਮਤਲਬ ਰੇਟ ਘੱਟ ਨਹੀਂ ਰਹੇ, ਵੱਧ ਰਹੇ ਨੇ। ਇਸ ਟਾਈਮ ਅਸੀਂ ਜੀਰਾ ਦੇ ਬਾਜ਼ਾਰ ਵਿਖੇ ਮੌਜੂਦ ਹਾਂ, ਇੱਕ ਸੁਨਿਆਰੇ ਦੀ ਦੁਕਾਨ ਤੇ ਮੌਜੂਦ ਹਾਂ ਔਰ ਕੁਝ ਲੋਕ ਜਿਹੜੇ ਨੇ ਸ਼ਾਪਿੰਗ ਕਰਨ ਦੇ ਲਈ ਆਏ ਹੋਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਔਰ ਉਸ ਤੋਂ ਬਾਅਦ ਉਸ ਸੁਨਿਆਰ ਦੇ ਨਾਲ ਵੀ ਗੱਲਬਾਤ ਕਰਾਂਗੇ, ਉਹਨਾਂ ਕੋਲੋਂ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਜਿਹੜੇ ਰੇਟ ਦਿਨ ਪ੍ਰਤੀ ਦਿਨ ਵਧਦੇ ਜਾ ਰਹੇ ਨੇ, ਸੁਨਿਆਰਿਆਂ ਦੇ ਕਾਰੋਬਾਰ ਤੇ ਇਸ ਚੀਜ਼ ਦਾ ਕਿੰਨਾ ਕੁ ਅਸਰ ਪੈ ਰਿਹਾ ਹੈ। ਸਭ ਤੋਂ ਪਹਿਲਾਂ ਸਰਦਾਰ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਭਾਈ ਰਣਜੀਤ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਲੋਕੇ ਕਲਾਂ ਤੋਂ ਰਹਿਣ ਵਾਲੇ ਹਾਂ।
ਲੋਕੇ ਕਲਾਂ ਦੇ ਰਹਿਣ ਵਾਲੇ ਹੋ। ਤੇ ਦਿਨ ਪ੍ਰਤੀ ਦਿਨ ਜਿਹੜੇ ਸੋਨੇ ਦੇ ਰੇਟ ਵਧਦੇ ਜਾ ਰਹੇ ਨੇ, ਕੀ ਲੱਗਦਾ ਤੁਹਾਨੂੰ ਜਿਸ ਤਰ੍ਹਾਂ ਇੰਨੀ ਜ਼ਿਆਦਾ ਰੇਟ ਵਧੀ ਜਾ ਰਹੇ ਨੇ, ਇੰਨਾ ਮਹਿੰਗਾ ਹੋ ਗਿਆ ਸੋਨਾ, ਹਰ ਇੱਕ ਦੀ ਪਹੁੰਚ ਤੋਂ ਬਾਹਰ ਹੁੰਦਾ ਜਾ ਰਿਹਾ ਹੈ, ਤੁਹਾਨੂੰ ਕੀ ਲੱਗਦਾ?
ਦੇਖੋ ਜੀ, ਹੁਣ ਹਰ ਕੋਈ ਵਿਆਹ ਸ਼ਾਦੀ ਕਰਨਾ ਚਾਹੁੰਦਾ ਹੈ, ਹੁਣ ਵਿਆਹਾਂ ਦਾ ਸੀਜ਼ਨ ਚੱਲ ਰਿਹਾ ਹੈ ਤੇ ਹਰ ਕੋਈ ਸੋਨਾ ਪਾਉਣਾ ਚਾਹੁੰਦਾ ਹੈ ਆਪਣੇ ਬੱਚਿਆਂ ਨੂੰ, ਤੇ ਇਸ ਕਰਕੇ 76,000 ਨੂੰ ਜਿਹੜਾ ਸੋਨਾ ਹੋ ਗਿਆ ਹੈ ਤੇ ਜਿਹੜਾ ਮਾੜਾ ਕੋਈ ਬੰਦਾ ਵਾ ਉਹ ਸੋਨਾ ਨਹੀਂ ਖਰੀਦ ਸਕਦਾ। ਤੇ ਇਸ ਕਰਕੇ ਸਰਕਾਰ ਨੂੰ ਚਾਹੀਦਾ ਭਈ ਸੋਨੇ ਦਾ ਰੇਟ ਜਿਹੜਾ ਕਮ ਕੀਤਾ ਜਾਵੇ, ਜੋ ਹਰ ਕੋਈ ਸੋਨਾ ਖਰੀਦ ਕੇ ਆਪਣੇ ਬੱਚੇ ਤੇ ਬੱਚੀਆਂ ਦਾ ਵਿਆਹ ਕਰ ਸਕੇ, ਕਿਉਂਕਿ ਵਿਆਹਾਂ ਦੇ ਸੀਜ਼ਨ ਚੱਲ ਰਹੇ ਆ ਤੇ ਸੋਨੇ ਦਾ ਭਾਅ ਜਿਹੜਾ ਹੈ ਉਹ ਦਿਨ ਪ੍ਰਤੀ ਦਿਨ ਵੱਧਦਾ ਜਾ ਰਿਹਾ ਹੈ।
ਸੋ ਜਿਸ ਤਰ੍ਹਾਂ ਇਹਨਾਂ ਭਾਈ ਸਾਹਿਬ ਨੇ ਦੱਸਿਆ ਕਿ ਦਿਨ ਪ੍ਰਤੀ ਦਿਨ ਜਿਹੜੇ ਸੋਨੇ ਦੇ ਰੇਟ ਵਧਦੇ ਜਾ ਰਹੇ ਨੇ, ਤਾਂ ਕਿਤੇ ਨਾ ਕਿਤੇ ਹਰ ਵਰਗ ਨੂੰ ਪਰੇਸ਼ਾਨੀ ਦਾ ਸਬਬ ਬਣਦਾ ਜਾ ਰਿਹਾ, ਕਿਉਂਕਿ ਵਿਆਹਾਂ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਹੈ ਔਰ ਵਿਆਹਾਂ ਦੇ ਵਿੱਚ ਜਿਹੜਾ ਚਾਹੇ ਲੜਕੇ ਦਾ ਵਿਆਹ ਹੋਵੇ ਚਾਹੇ ਲੜਕੀ ਦਾ ਵਿਆਹ ਹੋਵੇ, ਸੋਨਾ ਇੱਕ ਆਮ ਰਸਮ ਹੁੰਦੀ ਹੈ ਜਿਹੜਾ ਸੋਨਾ ਤਾਂ ਪਾਣਾ ਹੀ ਪੈਂਦਾ। ਤਾਂ ਇਹਨਾਂ ਦੇ ਦੱਸਣ ਦੇ ਮੁਤਾਬਕ ਜਿਹੜਾ ਹੈਗਾ ਵਾ ਕਿ ਹਰ ਇੱਕ ਦੀ ਪਹੁੰਚ ਤੋਂ ਦੂਰ ਹੁੰਦਾ ਜਾ ਰਿਹਾ ਸੋਨਾ। ਹੁਣ ਸਵਰਨਕਾਰ ਸੰਘ ਦੇ ਸਾਬਕਾ ਪ੍ਰਧਾਨ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਕੋਲੋਂ ਵੀ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਜਿਸ ਤਰ੍ਹਾਂ ਦਿਨ ਪ੍ਰਤੀ ਦਿਨ ਸੋਨੇ ਦੇ ਜਿਹੜੇ ਰੇਟ ਵਧਦੇ ਜਾ ਰਹੇ ਨੇ, ਤਾਂ ਇਹਨਾਂ ਦੇ ਕਾਰੋਬਾਰ ਤੇ ਕਿਹੋ ਜਿਹਾ ਅਸਰ ਪੈ ਰਿਹਾ। ਸਾਡੇ ਨਾਲ ਸਵਰਨਕਾਰ ਸੰਘ ਦੇ ਸਾਬਕਾ ਪ੍ਰਧਾਨ ਕੁਲਦੀਪ ਜੀ ਮੌਜੂਦ ਨੇ, ਉਹਨਾਂ ਕੋਲੋਂ ਜਾਣਦੇ ਹਾਂ। ਬਾਈ ਜੀ ਨਮਸਕਾਰ। ਸਰ, ਇੱਕ ਦਿਨ ਪ੍ਰਤੀ ਦਿਨ ਜਿਹੜੇ ਸੋਨੇ ਦੇ ਰੇਟ ਵਧਦੇ ਜਾ ਰਹੇ ਨੇ, ਤੁਸੀਂ ਸਵਰਨਕਾਰ ਹੋ, ਤੁਹਾਡਾ ਕਾਰੋਬਾਰ ਹੈ, ਕਿੱਦਾਂ ਦਾ ਅਸਰ ਤੁਹਾਡੇ ਕਾਰੋਬਾਰ ਤੇ ਪੈ ਰਿਹਾ?
ਸਾਡੇ ਕਾਰੋਬਾਰ ਤੇ ਬਹੁਤ ਹੀ ਬੁਰਾ ਅਸਰ ਪੈ ਰਿਹਾ ਜੀ। ਅਸੀਂ ਅੱਜ ਗਾਹਕ ਨੂੰ ਭਾਅ ਕੁਛ ਦੱਸਦੇ ਹਾਂ ਤੇ ਜਦੋਂ ਸਵੇਰ ਨੂੰ ਗਾਹਕ ਬਣਾਉਣ ਵਾਸਤੇ ਆਉਂਦਾ ਤੇ ਭਾਅ ਉਹਦਾ 500-700 ਰੁਪਈਆ ਵਧਿਆ ਹੁੰਦਾ। ਇਸ ਵਜ੍ਹਾ ਕਰਕੇ ਸਾਡੇ ਕਾਰੋਬਾਰ ਤਾਂ ਬਹੁਤ ਬਿਲਕੁਲ ਖਤਮ ਹੋ ਚੁੱਕੇ ਆ। ਖਾਸ ਕਰਕੇ ਜਿਹੜਾ ਮੀਡੀਅਮ ਸੁਨਿਆਰ ਹੈ, ਉਹਦਾ ਕੰਮ ਤਾਂ ਬਿਲਕੁਲ ਖਤਮ ਹੋ ਚੁੱਕਾ ਹੈ। ਤੇ ਇਹ ਸੈਂਟਰ ਸਰਕਾਰ ਵੀ ਚਾਹੁੰਦੀ ਹੈ ਕਾਰਪੋਰੇਟ ਘਰਾਣੇ ਆ ਜਿਹੜੇ, ਉਹਨਾਂ ਨੂੰ ਪ੍ਰਫੁੱਲਤ ਕਰਨਾ ਚਾਹੁੰਦੀ ਹੈ ਤੇ ਜਿਹੜੇ ਸਾਡੇ ਵਰਗੇ ਛੋਟੇ ਸੁਨਿਆਰ ਆ, ਛੋਟੀ ਦੁਕਾਨਦਾਰ ਆ, ਉਹਨਾਂ ਨੂੰ ਖਤਮ ਕਰਨਾ ਚਾਹੁੰਦੇ ਆ। ਸਾਡੇ ਹੁਣ ਤੁਸੀਂ ਇਹ ਹਿਸਾਬ ਲਾ ਲਓ ਵੀ ਅਸੀਂ ਕਿਸੇ ਬੈਂਕ ਦੇ ਵਿੱਚ ਜਾਂਦੇ ਆ ਵੀ ਸਾਨੂੰ ਕੋਈ ਲੋਨ ਦੇ ਦਿੱਤਾ ਜਾਵੇ ਤਾਂ ਕਿ ਅਸੀਂ ਆਪਦੇ ਕਾਰੋਬਾਰ ਨੂੰ ਜ਼ਿਆਦਾ ਚੰਗੇ ਤਰੀਕੇ ਨਾਲ ਕਰ ਸਕੀਏ, ਸਾਨੂੰ ਲੋਨ ਨਹੀਂ ਦਿੱਤਾ ਜਾਂਦਾ। ਉਹ ਕਹਿੰਦੇ ਤੁਹਾਡੇ ਕੰਮ ਦੇ ਉੱਤੇ ਲੋਨ ਹੁੰਦਾ ਹੀ ਨਹੀਂ ਜੀ। ਔਰ ਕਾਰਪੋਰੇਟ ਘਰਾਣੇ ਵੇਖ ਲਓ, ਉੱਥੇ ਹਜ਼ਾਰਾਂ ਕਰੋੜ ਰੁਪਏ ਦਾ ਲੋਨ ਚੱਲ ਰਿਹਾ ਗੌਰਮੈਂਟ ਦਾ, ਤੇ ਉਹ ਸਾਰਾ ਕੁਝ ਜੋ ਅਸੀਂ ਪਰਸੈਂਟੇਜ ਲੈ ਕੇ ਕੰਮ ਕਰਦੇ ਆ, ਸਾਡੇ ਨਾਲੋਂ 4 ਗੁਣਾ ਪਰਸੈਂਟੇਜ ਲੈ ਕੇ ਵੀ ਉਹ ਕੰਮ ਕਰੀ ਜਾਂਦੇ ਆ। ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਗੀ, ਉਹਨਾਂ ਦੇ ਉੱਤੇ ਕੋਈ ਬੰਦਿਸ਼ ਨਹੀਂ। ਅਸੀਂ ਆਪਦਾ ਹਾਲਮਾਰਕ ਲਾਇਸੈਂਸ ਦੇ ਉੱਤੇ ਹਾਲਮਾਰਕਿੰਗ ਸੋਨਾ ਦਿੰਦੇ ਆ, ਫਿਰ ਵੀ ਸਾਨੂੰ ਮਤਲਬ ਕਿ ਕੋਈ ਪ੍ਰੋਫਿਟ ਵਾਲੀ ਗੱਲ ਨਹੀਂ ਗੀ। ਅੱਗੇ ਨਾਲੋਂ ਸਾਡੇ ਕੰਮ 4 ਗੁਣਾ ਘਟ ਗਏ ਆ।
ਸੋ ਅਸੀਂ ਹੱਥੀਂ ਜਿਹੜਾ ਹੈ ਇਸ ਰੋਜ਼ਗਾਰ ਨੂੰ ਪ੍ਰਫੁੱਲਿਤ ਕੀਤਾ ਸੀ ਔਰ ਪੁਰਾਣੇ ਸਮੇਂ ਦੀ ਜੇਕਰ ਗੱਲ ਕਰੀਏ ਤਾਂ ਸਵਰਨਕਾਰਾਂ ਵੱਲੋਂ ਜਿਹੜਾ ਇਹ ਸੋਨੇ ਨੂੰ ਆਪਣੇ ਹੱਥਾਂ ਦੇ ਨਾਲ ਤਿਆਰ ਕੀਤਾ ਜਾਂਦਾ ਸੀ। ਬੜੀ ਕਰੜੀ ਮਿਹਨਤ ਤੋਂ ਬਾਅਦ ਇਹ ਸੋਨਾ ਤਿਆਰ ਕੀਤਾ ਜਾ ਰਿਹਾ ਸੀ। ਬੜੇ ਲੰਮੇ ਸਮੇਂ ਤੋਂ ਇਹ ਆਪਣਾ ਕਾਰੋਬਾਰ ਕਰ ਰਹੇ ਹੈ ਔਰ ਇਹਨਾਂ ਦਾ ਵੀ ਮੰਨਣਾ ਹੈ ਕਿ ਜਿਸ ਤਰ੍ਹਾਂ ਦਿਨ ਪ੍ਰਤੀ ਦਿਨ ਸੋਨੇ ਦੇ ਰੇਟ ਜਿਹੜੇ ਵਧਦੇ ਜਾ ਰਹੇ ਹੈ, ਇਹਦਾ ਕਿਤੇ ਨਾ ਕਿਤੇ ਅਸਰ ਜਿਹੜਾ ਇਹਨਾਂ ਦੇ ਕਾਰੋਬਾਰ ਤੇ ਪੈਂਦਾ ਨਜ਼ਰ ਆ ਰਿਹਾ। ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਕਈ ਦੁਕਾਨਦਾਰ ਜਿਹੜੇ ਆ ਇਸ ਕੰਮ ਨੂੰ, ਇਸ ਕਾਰੋਬਾਰ ਨੂੰ ਅਲਵਿਦਾ ਵੀ ਆਖ ਚੁੱਕੇ ਨੇ। ਸੋ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ India news Punjab. Camera person ਦੇ ਨਾਲ ਮੈਂ ਸਤੀਸ਼ ਵਿੱਚ, India news punjab.